ਜਿਹੜਾ ਸ਼ੈੱਡ ਇਹ ਡਿੱਗਾ, ਇਹਦੇ ਵਿੱਚ ਤਿੰਨ ਹਜ਼ਾਰ ਚੂਚਾ ਸੀ ਥੱਲੇ ਹੀ, ਤੇ ਸਭ ਡਬਲ ਸਟੋਰੀ ਡਿੱਗਾ ਵਾ, ਪਰ ਚੂਚਾ ਥੱਲੇ ਸੀ ਤਿੰਨ ਹਜ਼ਾਰ।
ਤੁਹਾਨੂੰ ਪਤਾ ਕਿਸਾਨਾਂ ਦੀ ਜਿਹੜੀ ਹਾਲਤ ਆ ਉਹ ਕਿੱਦਾਂ ਦੀ ਆ, ਤੇ ਅਸੀਂ ਚਾਹੁੰਦੇ ਆ ਵੀ ਸਰਕਾਰ ਜਿਹੜੀ ਆ, ਇੰਨਾ ਵੱਡਾ ਨੁਕਸਾਨ ਜਿਹੜਾ ਇਹਦੇ ਤੋਂ ਉੱਠਣਾ ਔਖਾ ਹੈ, ਤੇ ਸਰਕਾਰ ਜੇ ਇਹਨਾਂ ਦੀ ਕੋਈ ਮ- ਵਿੱਤੀ ਮਦਦ ਕਰੇ ਤੇ ਇਹਨਾਂ ਦਾ ਜਿਹੜਾ ਉਹ ਜੀਵਨ ਬਸਰ ਫੇਰ ਜਿਹੜਾ ਉਹ ਚੰਗਾ ਨਿਰਬਾਹ ਜੀ ਜੀਆ ਜਾ ਸਕੇ।
ਕਿੰਨਾ ਮਤਲਬ ਨੁਕਸਾਨ ਜਿਹੜਾ ਕੁੱਲ ਸ਼ੈੱਡ ਦਾ ਲਾ ਕੇ ਜਿਹੜਾ ਸਾਰਾ ਜਾਂ ਲਾ ਕੇ ਕਿੰਨਾ?
ਅੱਛਾ, ਲਾ ਲਓ ਤੁਸੀਂ ਬਾਰਾਂ ਚੌਦਾਂ ਲੱਖ ਦਾ ਨੁਕਸਾਨ ਹੈ ਘੱਟੋ ਘੱਟ ਵੀ। ਸਹੀ ਹੈ।
ਜੀ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਤੁਸੀਂ ਦੇਖ ਰਹੇ ਹੋ ਤੇਜ਼ ਨਿਊਜ਼ Live Channel. ਸੋ ਜਿੱਥੇ ਕਿ ਮੌਸਮ ਨੂੰ ਲੈ ਕੇ ਪਹਿਲਾਂ ਹੀ ਯੈਲੋ ਅਲਰਟ ਕਰ ਦਿੱਤਾ ਗਿਆ ਹੈ, ਸੋ ਦੇਰ ਸ਼ਾਮ ਜਿਹੜਾ ਕਿ ਬਹੁਤ ਵੱਡਾ ਤੂਫਾਨ ਆਇਆ ਹੈ। ਸੋ ਲੋਕਾਂ ਦੇ ਜਿਹੜੇ ਨੁਕਸਾਨ ਜਿਹੜੇ ਕਾਫੀ ਹੋਏ ਨੇ। ਸੋ ਸਾਡੇ ਨਾਲ ਇਸੇ ਤਰ੍ਹਾਂ ਦਾ ਇੱਕ ਜਿਹੜਾ ਹੈ ਕਿ ਇਹ ਮਤਲਬ ਜਿਹੜਾ ਸਾਡੇ ਹੀ ਕਿਸੇ ਦਾ ਮਤਲਬ ਬਣਿਆ ਤਾਂ ਉਹ ਨੁਕਸਾਨੀ ਤੌਰ ਤੇ ਜਿਹੜਾ ਇਸ ਤੂਫਾਨ ਦੇ ਵਿੱਚ ਲਪੇਟ ਦੇ ਵਿੱਚ ਆ ਚੁੱਕਾ। ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਕੀ ਭਾਈ ਯਾਰ ਨੁਕਸਾਨ ਹੋਇਆ ਤੇ ਇਹ ਕਿਸ ਚੀਜ਼ ਦਾ ਜਿਹੜਾ ਨੁਕਸਾਨ ਹੋਇਆ?
ਇਹ ਭਾਜੀ ਪਿੰਡ ਦਰਗਾਹਬਾਦ ਸਰਦਾਰ ਸਰਵਨ ਸਿੰਘ ਰਾਏ ਦਾ ਜਿਹੜਾ ਸ਼ੈੱਡ ਸੀਗਾ, ਪੋਲਟਰੀ ਫਾਰਮ ਸੀਗਾ, ਇਹ ਰਾਤ ਜਿਹੜਾ ਅ, ਰਾਤੀ ਦਸ ਵਜੇ ਨਾਲ ਤੂਫਾਨ ਜਿਹੜਾ ਆਇਆ ਵਾ, ਉਹਦੇ ਨਾਲ ਡਬਲ ਸਟੋਰੀ ਸ਼ੈੱਡ ਸੀ ਜਿਹੜਾ ਇਹ ਡਿੱਗ ਪਿਆ ਵਾ, ਤੇ ਇਹਦੇ ਨਾਲ ਹੀ ਇੱਕ ਟਰਾਂਸਫਾਰਮਰ ਉਹ ਵੀ ਡਿੱਗਾ ਵਾ। ਇਹਨਾਂ ਦਾ ਡਬਲ ਸਟੋਰੀ ਸ਼ੈੱਡ ਜਿਹੜਾ ਸੌ ਫੁੱਟ ਦੇ ਕਰੀਬ ਹੀ ਲੰਬਾਈ ਆ, ਤੇ ਇਹਦੇ ਵਿੱਚ ਤਿੰਨ ਹਜ਼ਾਰ ਚੂਚਾ ਸੀਗਾ ਜਿਹੜਾ ਉਹ ਸਾਰਾ ਦਾ ਸਾਰਾ ਜਿਹੜਾ ਉਹ ਮਾਰਿਆ ਗਿਆ ਵਾ, ਤੇ ਇਹਨਾਂ ਦਾ ਕਾਫੀ ਜਿਹੜਾ ਜਿਹੜਾ ਨੁਕਸਾਨ ਹੋਇਆ ਵਾ।
ਮਤਲਬ ਜਿਹੜਾ ਸਾਡੇ ਨਾਲ ਪਾਇਆ, ਮਤਲਬ ਗਵਰਨਮੈਂਟ ਦੀ ਸਹਾਇਤਾ ਪਾਇਆ ਜਾਂ ਆਪਣੇ ਪੱਲੇ ਪਾਇਆ?
ਨਹੀਂ, ਇਹ ਇਹਨਾਂ ਨੇ ਆਪਣੇ ਪੱਲਿਓਂ ਪਾਇਆ। ਪਹਿਲਾਂ ਇਹ ਜਿਹੜਾ ਡੇਅਰੀ ਫਾਰਮ ਦਾ ਕੰਮ ਕਰਦੇ ਸੀਗੇ, ਉਹਦੇ ਤੋਂ ਹੌਲੀ ਹੌਲੀ ਇਹਨਾਂ ਨੇ ਇਹਨੂੰ ਡਿਵੈਲਪ ਕੀਤਾ ਡੇਅਰੀ ਫਾਰਮ ਨੂੰ।
ਪਹਿਲਾਂ ਵੀ ਜਿਹੜਾ ਇਹ ਇਸੇ ਕੰਮ ਹੀ ਜਾਵਾਂ ਕਰਦੇ?
ਨਹੀਂ, ਪਹਿਲਾਂ ਡੇਅਰੀ ਫਾਰਮ ਦਾ ਕੰਮ ਕਰਦੇ ਸੀਗੇ।
ਕੀ ਗਵਰਨਮੈਂਟ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਗਵਰਨਮੈਂਟ ਤੋਂ ਇਹ ਮੰਗ ਚਾਹੁੰਦੇ ਆ ਵੀ ਤੁਹਾਨੂੰ ਪਤਾ ਕਿਸਾਨਾਂ ਦੀ ਜਿਹੜੀ ਹਾਲਤ ਆ ਉਹ ਕਿੱਦਾਂ ਦੀ ਆ, ਤੇ ਅਸੀਂ ਚਾਹੁੰਦੇ ਆ ਵੀ ਸਰਕਾਰ ਜਿਹੜੀ ਆ, ਇੰਨਾ ਵੱਡਾ ਨੁਕਸਾਨ ਜਿਹੜਾ ਇਹਦੇ ਤੋਂ ਉੱਠਣਾ ਔਖਾ ਹੈ, ਤੇ ਸਰਕਾਰ ਜੇ ਇਹਨਾਂ ਦੀ ਕੋਈ ਮ- ਵਿੱਤੀ ਮਦਦ ਕਰੇ ਤੇ ਇਹਨਾਂ ਦਾ ਜਿਹੜਾ ਉਹ ਜੀਵਨ ਬਸਰ ਫੇਰ ਜਿਹੜਾ ਉਹ ਚੰਗਾ ਨਿਰਬਾਹ ਜੀ ਜੀਆ ਜਾ ਸਕੇ।
ਪਹਿਲਾਂ ਵੀ ਜਿਵੇਂ ਵਾਢੀ ਦੇ ਮੌਸਮ ਨੂੰ ਲੈ ਕੇ ਇਦਾਂ ਦੀਆਂ ਜਿਹੜੀਆਂ ਮਤਲਬ ਹਨੇਰੀਆਂ ਜਾਂ ਤੂਫਾਨ ਆਉਂਦੇ ਰਹੇ, ਇਹ ਕਿ- ਕਿਵੇਂ ਦੇਖਦੇ ਹੋ?
ਇਹ ਵੇਖੋ ਸਰ, ਇਹ ਤਾਂ ਕੁਦਰਤੀ ਜਿਹੜੇ ਹੁੰਦੇ ਆ ਆਫਤਾਂ ਹੁੰਦੀਆਂ ਨੇ, ਇਹਨਾਂ ਬਾਰੇ ਕੁਝ ਵੀ ਨਹੀਂ ਕਿਹਾ ਜਾਂਦਾ ਵੀ ਕਿਹੜੇ ਵੇਲੇ ਕੀ ਕਰਨਾ ਆ। ਹੁਣ ਇਹਨਾਂ ਦੇ ਕਰਕੇ ਤੇ ਆ ਜਿਹੜਾ, ਪਰ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ, ਅਸੀਂ ਤਾਂ ਉਹ ਚਾਹੁੰਦੇ ਆ ਵੀ ਇਹਦੀ ਜਿਹੜੀ ਸਰਕਾਰ ਆ ਵਿੱਤੀ ਮਦਦ ਕਰੇ ਤੇ ਜਿਹੜਾ ਇਹ ਆਪਣੇ ਪੈਰਾਂ ਤੋਂ ਮੁੜ ਕੇ ਦੁਬਾਰਾ ਖੜਾ ਹੋ ਸਕੇ।
ਕਿਹੜੇ ਪਿੰਡ ਦੇ ਕਿਹੜੇ ਜ਼ਿਲ੍ਹੇ ਦੇ ਜੀ?
ਇਹ ਪਿੰਡ ਦਰਗਾਹਬਾਦ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਨਜ਼ਦੀਕ ਕੋਟਲੀ ਸੂਰਤ ਮੱਲੀ ਦੇ ਹੋਇਆ ਵਾ। ਤੇ ਅਸੀਂ ਇਹ ਚਾਹੁੰਦੇ ਆ ਵੀ ਇਹਨਾਂ ਦਾ ਜਿਹੜਾ ਕੋਈ ਨਾ ਕੋਈ ਸਰਕਾਰ ਇਹਨਾਂ ਦੀ ਵਿੱਤੀ ਮਦਦ ਕਰਕੇ ਤੇ ਇਹਨਾਂ ਨੂੰ ਤਾਂ ਆਪਣੇ ਪੈਰਾਂ ਤੇ ਫੇਰ ਉਠਾ ਲਏ।
ਸੋ ਸਾਡੇ ਨਾਲ ਜਿਹੜੇ ਸਾਡੇ ਦੇ ਮਾਲਕ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨੀ। ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਕੀ ਭਾਈ ਆਪਣਾ?
ਸਰਵਨ ਸਿੰਘ, ਪਿੰਡ ਦਰਗਾਹਬਾਦ।
ਤੇ ਪਰ ਇਹ ਜਿਹੜਾ ਪਹਿਲਾਂ ਵੀ ਤੁਸੀਂ ਇਸੇ ਕੰਮ ਦੇ ਵਿੱਚ ਜਾਂ ਕਿਵੇਂ ਸਾਰਾ ਕੰਮ ਕਰਦੇ?
ਪਹਿਲਾਂ ਅਸੀਂ ਇਹ ਵੀ ਕੰਮ ਕਰਦੇ ਹਾਂ, ਨਾਲ ਡੇਅਰੀ ਦੇ ਫਾਰਮ ਦਾ ਕੰਮ ਕਰਨੇ, ਉੱਤੋਂ ਅਸੀਂ ਮੁੜ ਕੇ ਹੌਲੀ ਹੌਲੀ ਇਹ ਪੋਲਟਰੀ ਫਾਰਮ ਦਾ ਕੰਮ ਵਧਾਇਆ ਸੀ।
ਕਿੰਨੇ ਜਿਹੜੇ ਇਹਦੇ ਵਿੱਚ ਜਿਹੜੇ ਚੂਚੇ ਪਾਏ ਗਏ ਜਾਂ ਕਿੰਨਾ ਸਾਰਾ ਹਿੱਸਾ ਸੀ?
ਜਿਹੜਾ ਸ਼ੈੱਡ ਇਹ ਡਿੱਗਾ, ਇਹਦੇ ਵਿੱਚ ਤਿੰਨ ਹਜ਼ਾਰ ਚੂਚਾ ਸੀ ਥੱਲੇ ਹੀ ਤੇ ਸਭ ਡਬਲ ਸਟੋਰੀ ਡਿੱਗਾ ਵਾ, ਪਰ ਚੂਚਾ ਥੱਲੇ ਹੀ ਤਿੰਨ ਹਜ਼ਾਰ।
ਕਿੰਨੇ ਚਿਰ ਦਾ ਜਿਹੜਾ ਇਹ ਹੋ ਚੁੱਕੇ?
ਚੂਚਾ ਉਨੱਤੀ ਦਿਨ ਦਾ ਹੋ ਗਿਆ ਸੀ।
ਠੀਕ ਹੈ, ਤੇ ਕਿੰਨੇ ਦਿਨ ਤੱਕ ਜਿਹੜਾ ਮਤਲਬ ਜਿਹੜਾ ਪ੍ਰੋਸੈਸ ਜਿਹੜਾ ਉਹ ਕਰ ਲੈਂਦੀ, ਮਤਲਬ ਜਿਹੜੇ ਆਪਣੇ ਫਾਰਮ ਵਾਲੇ ਲੈ?
ਇਹ ਪੈਂਤੀ ਛੱਤੀ ਦਿਨ ਦਾ ਚੂਚਾ ਨਿਕਲ ਜਾਂਦਾ ਆ, ਉਨੱਤੀ ਦਿਨ ਦਾ ਜੋ ਹੋ ਗਿਆ ਸੀ।
ਕਿੰਨਾ ਮਤਲਬ ਨੁਕਸਾਨ ਜਿਹੜਾ ਕੁੱਲ ਸਾਈਡ ਦਾ ਲਾਇਆ ਕੇ ਜਿਹੜਾ ਸਾਰਾ ਜਾਂ ਲਾ ਕੇ ਕਿੰਨਾ?
ਇਸ ਤਰ੍ਹਾਂ ਲਾ ਲਓ ਤੁਸੀਂ ਬਾਰਾਂ ਚੌਦਾਂ ਲੱਖ ਦਾ ਨੁਕਸਾਨ ਹੈ ਘੱਟੋ ਘੱਟ ਵੀ, ਸਹੀ ਹੈ।
ਕੀ ਸਰਕਾਰ ਪਾਸੋਂ ਕੀ ਮਦਦ ਦੀ?
ਸਰਕਾਰ ਬਸ ਇਹੋ ਮਦਦ ਕਰਨੀ ਆ, ਕੋਈ ਨਾ ਕੋਈ ਸਾਡੀ ਸਹਾਇਤਾ ਕੀਤੀ ਜਾਏ, ਅਸੀਂ ਦੁਬਾਰਾ ਕੰਮ ਸ਼ੁਰੂ ਕਰ ਸਕੀਏ।
ਤੇ ਇਹ ਸਨ ਸੋ ਕਿਸਾਨ ਜਿਨ੍ਹਾਂ ਨੇ ਕਿ ਮਤਲਬ ਸਾਰੀ ਜਿਹੜੀ ਕਿਸਾਨ ਪਾਸੋਂ ਮੰਗ ਰੱਖੀ ਵੀ ਕਿੰਨਾ ਨੁਕਸਾਨ ਹੋਇਆ ਸਾਰਾ ਜਿਹੜੀ ਇਹ ਗੱਲਬਾਤ ਅਸੀਂ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।